ਕਿੱਦਾਂ ਬਾਬਾ? ਦੇਖੋ ਜੀ, ਲਿਖਣ ਲੱਗਾ ਮੁੰਡਾ ਸ਼ਹਿਰੋ ਸ਼ਹਿਰੀ ਹੈ ਤੇ ਮੈਂ ਸੁਣਾ ਬਾਬਾ ਬਾਬਾ ਮੈਂ ਕਿਤੇ ਮੈਂ ਕਿਤੇ ਚੱਲ ਪਿਆ।
ਬੋਲ ਕੇ ਸੁਣਾਵਾਂ ਸ਼ਾਇਰੀ ਘੈਂਟ ਜੀ। ਮੈਂ ਤੇ ਅੱਜ ਆਪਾਂ ਬਹੁਤ ਹੀ ਘੈਂਟ ਸ਼ਾਇਰੀ ਲਿਖੀ ਆ ਤੇ ਦੇਖ ਸਕਦੇ ਆ ਆਪਣਾ ਪੇਜ, ਸਾਰੇ ਆਪਾਂ ਲਿਖੇ ਆ ਆਪਣੀ ਸਕ੍ਰਿਪਟ ਇਹ।
ਹੂੰ
ਤੇ ਅੱਜ ਕੁਛ ਮੇਰਾ ਮੂਡ ਏਦਾਂ ਦਾ ਸੀਗਾ, ਉਹਦੇ ਕਰਕੇ ਥੋੜੀਆਂ ਗੱਲਾਂ ਲਿਖੀਆਂ ਵਾ। ਤੇ ਇਹ ਜਿਹੜੀਆਂ ਗੱਲਾਂ ਵਾ ਮੇਰੇ ਲਈ ਲਿਖੀਆਂ, ਆਪਣੀ ਆਪਣੀ ਸਹੇਲੀ ਲਈ ਲਿਖੀਆਂ ਵਾ, ਕਿਉਂਕਿ ਲਾਈਫ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੇ ਪਾਰਟਨਰ ਹਰ ਇੱਕ ਦਾ ਹੁੰਦਾ ਵਾ, ਕਿਉਂਕਿ ਲਾਈਫ ਦੇ ਵਿੱਚ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ, ਉਹਦੇ ਕਰਕੇ ਅੱਜ ਕੁਛ ਲਿਖਿਆ ਵਾ।
ਆਹੋ।
ਕਹਿੰਦਾ ਜੇ ਮੈਂ ਜੀਵਨ ਲਿਖਾਂ ਤਾਂ ਤੂੰ ਮੈਨੂੰ ਆਪਣਾ ਸਾਥ ਸਮਝੀ, ਕਹਿੰਦਾ ਜੇ ਮੈਂ ਸਕੂਨ ਲਿਖਾਂ ਤਾਂ ਤੂੰ ਮੇਰੇ ਹੱਥਾਂ 'ਚ ਆਪਣਾ ਹੱਥ ਸਮਝੀ, ਕਹਿੰਦਾ ਜੇ ਮੈਂ ਰਾਤ ਲਿਖਾਂ ਤਾਂ ਤੂੰ ਮੈਨੂੰ ਆਪਣਾ ਸੁਪਨਾ ਸਮਝੀ, ਕਹਿੰਦਾ ਜੇ ਮੈਂ ਪਿਆਰ ਲਿਖਾਂ ਤਾਂ ਤੂੰ ਮੇਰੇ ਦਿਲ ਤੇ ਆਪਣਾ ਰਾਜ ਸਮਝੀ, ਆਪਣਾ ਸੱਚਾ ਪਿਆਰ ਸਮਝੀ।
ਓਏ ਹੋਏ। ਹਾਂ। ਸੁਣਾ ਸੁਣਾ ਬਾਬਾ। ਇਹ ਟੱਡੀ ਹਮ, ਇਹ ਟੁੱਟੇ ਦਿਲਾਂ ਦੀਆਂ ਕਹਾਣੀਆਂ ਸੁਣਾ ਰਿਹਾ ਮੁੰਡਾ।
ਤੇਰਾ ਪਿਆਰਾ ਕਾਰਟੂਨ ਆਰਟਿਸਟ ਮਿਸ਼ੂ।
ਤੇ ਹੋਰ ਕਿਹੜਾ ਲਿਖਿਆ?
ਤੇ ਬਾਕੀ ਤਾਂ ਹਲੇ ਲਿਖਦਾ ਪਿਆ ਵਾਂ, ਦਿਮਾਗ ਲਾਈਨ ਨਾਲ ਨਾਲ ਬਣਦੀ ਪਈ ਆ। ਤੇ ਬਾਕੀ ਆਪਣੀ ਲਿਖੀ ਆ ਸਕ੍ਰਿਪਟ, ਸੁਣਾਉਂਦੇ ਰਵਾਂਗੇ।
ਹਾਂ।
ਤੇ ਇੱਕ ਬਹੁਤ ਘੈਂਟ ਗੱਲ ਲਿਖੀ ਆ ਪੰਜਾਬੀ ਚ, ਕਹਿੰਦਾ ਅੱਖਾਂ ਦੀ ਰਖਵਾਲੀ ਰੱਖ, ਐਨਕ ਭਾਵੇਂ ਕਾਲੀ ਰੱਖ, ਜਿਵੇਂ ਰਾਤ ਹਨੇਰੀ ਏ ਦਿਲਾਂ ਦੇ ਦਿਲਾਂ ਦੇ ਦੀਵੇ ਬਾਲੀ ਰੱਖ, ਉੱਤੇ ਰਾਵਣ ਨੱਚਦੇ ਰਹੇ ਵਿੱਚੋਂ ਰਾਮ ਦੀਵਾਲੀ ਰੱਖ, ਗੁੱਸਾ ਗਿਲਾ ਕਾਮ ਕ੍ਰੋਧ ਇੰਨੇ ਸੱਪ ਨਾ ਪਾਲੀ ਰੱਖ, ਇੱਕ ਯਾਰ ਨਾਲ ਯਾਰੀ ਰੱਖ, ਦੁਸ਼ਮਣ ਪੈਂਤੀ ਚਾਲੀ ਰੱਖ, ਚ- ਇਹ ਚੰਨ ਦੀਆਂ ਚੰਨ ਦਿਲਾਂ ਦੀਆਂ ਗੱਲਾਂ ਨੂੰ ਗੱਲੀ ਬਾਤੀ ਟਾਲੀ ਰੱਖ, ਅੱਖਾਂ ਦੀ ਅੱਖਾਂ ਦੀ ਰਖਵਾਲੀ ਰੱਖ, ਭਾਵੇਂ ਐਨਕ ਕਾਲੀ ਰੱਖ, ਅੱਖਾਂ ਦੀ ਰਖਵਾਲੀ ਰੱਖ, ਭਾਵੇਂ ਐਨਕ ਕਾਲੀ ਰੱਖ।
ਹੂੰ। ਹੂੰ। ਓਏ ਹੋਏ ਹੋਏ ਹਾਂ। ਹੂੰ। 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 ਮੈਂ ਤੇ ਕਾਲੀ ਰੱਖ। ਸਰਾ ਬਾਬਾ ਜੀ ਸਰਾ।
ਸਹੀ ਹੈ।
ਠੀਕ ਆ, ਸਹੇਲੀ ਛੱਡ ਕੇ ਨਾ ਤੇਰਾ।
ਨਹੀਂ ਆ ਬਸ ਉਹਦੇ ਅੱਜ ਮੂਡ ਸੀਗਾ ਲਿਖਣ ਦਾ, ਤੇ ਭੈਣ ਭਿਆ ਭੈਣ ਭਰਾ ਦੇ ਰਿਸ਼ਤੇ ਤੇ ਗੱਲ ਲਿਖੀ ਆ।
ਹਾਂ, ਮੈਂ ਤੇ ਲੈ।
ਕਹਿੰਦਾ ਭੈਣਾਂ ਦਾ ਭੈਣਾਂ ਤੇ ਭਰਾ ਦਾ ਰਿਸ਼ਤਾ ਸਾਰੇ ਰਿਸ਼ਤਿਆਂ ਤੋਂ ਅਨਮੋਲ ਹੁੰਦਾ ਹੈ, ਪਿਆਰ ਬਥੇਰਾ ਅੰਦਰੋਂ ਅੰਦਰੀ ਪਰ ਲੜਨਾ ਜ਼ਰੂਰ ਹੁੰਦਾ ਏ,
ਹਾਂ। ਹਾਂ। ਸਹੀ ਗੱਲ।
ਗਲਤੀ ਹੋਵੇ ਆਪ ਦੀ ਪਰ ਫਸਾਉਣਾ ਦੂਸਰੇ ਨੂੰ ਹੁੰਦਾ ਏ, ਮੈਂ ਹੋਰ ਕੀ ਦੱਸਾਂ ਰੱਬਾ ਮੇਰਿਆ, ਇਹ ਸਾਰਾ ਪਿਆਰ ਗੂੜਾ ਹੁੰਦਾ ਏ, ਇਹ ਸਾਰਾ ਪਿਆਰ ਗੂੜਾ ਹੁੰਦਾ ਏ।
ਓਏ ਹੋਏ ਹੋਏ। ਸਰਾ ਸਰਾ।
ਸਹੀ ਹੈ।
ਹੂੰ। ਮੈਂ ਮੁੰਡਾ ਪੂਰੀ ਸ਼ਹਿਰੋ ਸ਼ਹਿਰੀ ਕੰਮ ਵੀ ਸਿੱਖ ਗਿਆ, ਤੱਕ ਪਾਈ ਜਾਂਦਾ। ਉਹਦਾ ਕਿੰਨਾ ਚਿਰ ਹੋ ਗਿਆ ਲਿਖਦੇ ਨੂੰ?
ਮੈਂ ਸਵੇਰ ਦਾ ਲਿਖੀ ਜਾਂਦਾ, ਗੱਲਾਂ ਆਈ ਜਾਂਦੀਆਂ, ਤੇ ਸਵੇਰ ਦਾ ਮੈਂ ਲਿਖਦਾ ਪਿਆ, ਗੱਲਾਂ ਆਈ ਜਾਂਦੀਆਂ ਵਾ।
ਕਰਦਾ
ਤੇ ਬਾਕੀ ਬਾਕੀ ਹਲੇ ਸ਼ੂਟਿੰਗ ਵਗੈਰਾ ਸਾਰਾ ਕੁਝ ਕਰਾਂਗੇ, ਵਧੀਆ ਮਿਊਜ਼ਿਕ ਫਿੱਟ ਕਰਕੇ ਜਿਸ ਤੇ ਵਧੀਆ ਲੱਗੂਗਾ ਉਹ ਲਾ ਕੇ ਆਪਾਂ ਅਪਲੋਡ ਕਰਾਂਗੇ।
ਇਹ ਦਿਮਾਗ ਇੱਧਰ ਨੂੰ ਚੱਲਦਾ ਵਾ। ਹਾਂ। ਹੂੰ।
ਤੇ ਹੋ ਸਕੇ ਤਾਂ ਬਾਈ ਦੇ ਚੈਨਲ ਤੇ ਵੀ ਅਪਲੋਡ ਕਰਾਂਗੇ, ਤੇ ਮੇਰੇ ਚੈਨਲ ਤੇ ਜਦੋਂ ਸ਼ੂਟ ਹੋਊਗਾ ਉਹ Arts Goraya ਤੇ ਜਾਂ ਡਾਂਸ Goraya ਤੇ ਜ਼ਰੂਰ ਦੇਖਿਓ YouTube channel.
ਹਾਂ।
Thank you.